ਸੱਟ ਨਾ ਲੱਗੇ ਨੇ, ਦੂਜਾ ਬੈਰਿੰਗ ਠੁਕਣਾ ਨਹੀਂ। ਸੱਟ ਲੱਗੇ ਬਸ ਲੰਮੀ ਛੈਣੀ ਲੈ ਲਓ।
ਮਾਰ ਤਾਂ ਸਹੀ ਤੂੰ। ਆਹੋ।
ਚਲੋ ਠੀਕ ਹੈ ਵੀਰ ਜੀ, ਅੱਜ ਆਪਣਾ ਰਿਪੇਅਰ ਦਾ ਤੀਜਾ ਦਿਨ। ਅੱਜ ਸਟਾਫ ਸਾਡਾ ਪੂਰਾ ਆਇਆ ਜੀ, ਵਧਾਈ ਦੇ ਪਾਤਰ ਹੈ ਇਸ ਗੱਲੋਂ ਤਾਂ ਬੰਦੇ ਸਾਡੇ ਅੱਜ ਪੂਰੇ ਆਏ ਆ।
ਇਧਰੋਂ ਗਾਤ ਬਾਈ ਯਾਰ, ਉਹ ਫੜਾ ਬੱਲ ਯਾਰ, ਜਾ ਦੇ ਉਧਰ ਉਹਨੂੰ ਸ਼ਾਹੀ ਯਾਰ।
ਤੇ
ਤੂੰ ਨਹੀਂ ਦਿੰਦਾ।
ਬਾਅਦ ਘਾਟ ਚ ਤੂੰ ਆ, ਉਹਦੇ ਕਹਿਣ ਨੂੰ ਹੈ ਸ਼ਾਹੀ ਉਹਨੇ ਮੰਗੀ ਤੇ ਮੈਂ ਇਧਰੋਂ ਚੱਕੂਗਾ ਇਹਨੂੰ।
ਰਿਪੇਅਰ ਚੱਲ ਰਹੀ ਆ। ਅੱਜ ਗੈਪ ਡਰਮ ਪੱਟ ਕੇ
ਆਰਾਮ ਨਾਲ ਚੱਕਣ ਆਇਆ ਇਹਨੂੰ।
ਚਾਹੇ ਇਧਰ ਆ ਕੇ ਸਟਾਵਾ ਕਰ ਤੇਰੀ ਚੱਕੀ ਜਾਣੀ ਬਾਈ, ਇਧਰ ਆ ਰੱਖ ਸਾਈਡ ਤੇ ਚੈਸੀ ਦੇ
ਕਾਤਰਾਂ ਜਿਹੀਆਂ ਢਿੱਲੀਆਂ ਸੀਗੀਆਂ ਤੇ ਸੈੱਟ ਕਰਤਾ।
ਚੱਲ
ਕੰਮਾਂ ਚੈਸੀ ਦੇ।
ਗੈਪ ਡਰਮ ਦਾ ਕੰਮ ਬਸ ਬੈਰਨ ਬੂਰਨ ਠੋਕ ਤੇ ਪੁਲਾ ਰਹਿ ਗਿਆ ਜੀ। ਅੱਜ ਗੈਪ ਡਰਮ ਦਾ ਕੰਮ ਨਿਬੜ ਹੀ ਜਾਊਗਾ
ਠੀਕ ਆ, ਵੇਖ
ਓਕੇ ਓਕੇ।
ਟੋਕ ਦੇ ਫਿਰ ਉੱਥੇ ਦਾ।
ਤੇ ਫਿਰ ਆਪਾਂ ਮਿਲਾਉਂਦੇ ਸਾਰੇ ਸਟਾਫ ਵਾਲਿਆਂ ਨਾਲ, ਥੋੜ੍ਹੇ ਜਿਹੇ ਕੰਮ ਲੱਗੇ ਆ। ਬਸ ਚਾਰਾਂ ਪੰਜਾਂ ਦਿਨਾਂ ਦਾ ਕੰਮ ਆ ਸਰ, ਰਿਪੇਅਰ ਕਰਕੇ ਫਿਰ ਦੇਖਦੇ ਆ। ਪੰਜ ਦਸ ਦਿਨ ਪਹਿਲਾਂ ਜਾਵਾਂਗੇ ਜੀ ਸੋਇਆਬੀਨ ਤੇ, ਤੇ ਫਿਰ ਉਧਰ ਮਸ਼ੀਨ ਜਾ ਕੇ ਕਰਾਂਗੇ ਤਿਆਰ ਦੂਜੀ ਵੀ। ਸਤਿ ਸ਼੍ਰੀ ਅਕਾਲ ਬੁਲਾਓ, ਇਹ ਫੋਰਮੈਨ ਆ ਜੀ, ਤੁਹਾਨੂੰ ਪਤਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਭਰਾਵਾਂ ਨੂੰ।
ਹਾਂ ਵੀ ਲਾਡੀ, ਸਤਿ ਸ਼੍ਰੀ ਅਕਾਲ ਕਰੋ ਬਈ, ਕਿ ਪੁੱਛਾਂ ਕਢਾਈਏ ਤੇਰੀਆਂ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬੁਲਾਇਆ ਕਰੋ ਯਾਰ,
ਆਹ ਰੱਖੀਆਂ ਤੋਪਾਂ ਬਈ, ਸਤਿ ਸ੍ਰੀ
ਸਤਿ ਸ੍ਰੀ ਅਕਾਲ।
ਹਾਂ
ਅਕਾਲ।
ਕਤੇਣ ਕਰਨਾ ਕਤੇਣ ਕਰਨਾ ਹੱਥ ਜਾ।
ਆਪਣੇ ਵੀਰ ਭਰਾ ਵੇਂਦੇ ਆ।
ਹਾਂਜੀ, ਸਤਿ ਸ੍ਰੀ ਅਕਾਲ ਤੁਹਾਡੇ ਨਾਲ ਹੋ ਗਈ ਸਾਰਿਆਂ ਨੂੰ। ਇਹ ਬੰਦੇ ਆਪਣੇ ਸਟਾਫ ਦੇ ਹੌਲੀ ਹੌਲੀ ਸੰਗਦੇ ਆ ਥੋੜ੍ਹੇ ਜਿਹੇ, ਹੌਲੀ ਹੌਲੀ ਚੱਲ ਪੈਣਗੇ ਜਿਵੇਂ ਜਿਵੇਂ ਵੀਡੀਓ ਆਉਂਦੀਆਂ ਗਈਆਂ,
ਹਾਂ, ਹੌਲੀ ਹੌਲੀ ਇਹਨਾਂ ਦੀ ਸੰਗ ਲਾ ਦਿਆਂਗੇ ਤੇਰੀ।
ਸੰਗ ਲਾ ਦਿਆਂਗੇ। ਬਾਕੀ ਸਾਡੇ ਕੋਲ ਹਰੇਕ ਕੈਟਾਗਰੀ ਦੇ ਬੰਦੇ ਆ। ਇੱਕ ਤਾਂ ਤਜਰਬੇ ਬਾਰੇ ਕੱਲ੍ਹ ਦੱਸਿਆ ਸੀ, ਇਹ ਫੋਰਮੈਨ ਆ ਮੁੰਡਾ, ਉਹ ਮੁੰਡਾ ਟਰੱਕ ਡਰਾਈਵਰ ਆ ਕਾਲਾ, ਇੱਕ ਪੁੱਛਾਂ ਕੱਢਣ ਨੂੰ ਵੀ ਰੱਖਿਆ ਮੁੰਡਾ ਨਾਲ, ਲਾਡੀ ਜਿਹੜਾ ਖੁਖਰਾਣੇ ਤੋਂ ਆ, ਇਹ ਪੁੱਛਾਂ ਪਾਛਾਂ ਵੀ ਕੱਢ ਲੈਂਦਾ ਕਈ ਵਾਰ ਕੋਈ ਪੁੱਛਾਂ ਪਾਛਾਂ ਦੀ ਲੋੜ ਪੈ ਜੇ ਤਾਂ।
ਜੇ ਕਿਸੇ ਨੇ ਜੇ ਕਿਸੇ ਨੇ ਪੁੱਛ ਕਢਾਉਣੀ ਹੋਵੇ ਤਾਂ
ਇਹ ਫਿਰ ਬਾਹਰ ਔਖਾ ਹੋ ਜਾਂਦਾ ਜੀ, ਕਈ ਵਾਰਾਂ ਪੁੱਛ ਕੱਢਣੀ ਪੈਂਦੀ ਆ, ਫਿਰ ਸਿੱਖਿਆ ਮੁੰਡਾ ਕੰਮ
ਬਾਹਰ ਫਿਰ ਕੋਈ ਢਿੱਲਾ ਮੱਠਾ ਹੋਏ ਤੇ ਪੁੱਛ ਕੱਢਣੀ ਪੈਂਦੀ ਆ।
ਕੋਈ ਬੰਦਾ ਉਹ ਜਾਂ ਮੱਥੇ ਲੱਗ ਜਾਂਦਾ।
ਮੱਥੇ ਲੱਗ ਜਾਂਦਾ, ਕਈ ਵਾਰਾਂ ਕੋਈ ਨਜ਼ਰ ਵਾਲਾ ਕੰਮ ਹੋ ਜਾਂਦਾ ਜਾਂ ਕਿਸੇ ਦੀ ਬਾਹਰ ਪੁੱਛ ਕੱਢਣੀ ਪੈ ਜਾਂਦੀ ਹੈ ਵੀ ਕਈ ਬੰਦਿਆਂ ਦੀ ਪੁੱਛ ਬਾਹਰ ਵੀ ਕੱਢਣੀ ਪੈਂਦੀ ਹੈ।
ਪੁੱਛ ਪੁੱਛ ਬੰਦਾ।
ਉਹੋ ਜਿਹੇ ਬੰਦੇ ਨਾਲ ਟਾਕਰਾ ਹੋ ਜਾਂਦਾ ਤੇ ਫਿਰ ਬੰਦੇ ਨੂੰ ਤਕਰੀਬਨ ਸਾਰੇ ਕੈਟਾਗਰੀ ਦੇ ਆ, ਬਸ ਰੋਟੀਆਂ ਵਾਲਾ ਪਤਾ ਨਹੀਂ ਕਿਹੜੀ ਕੈਟਾਗਰੀ ਦਾ ਆਊਗਾ ਸਾਡੇ ਨਾਲ, ਉਹ ਕਿਹੜੇ ਤਰ੍ਹਾਂ ਦਾ ਬੰਦਾ ਆਉਂਦਾ ਉਹ ਵੀ ਮਿਲਾਵਾਂਗੇ ਤੁਹਾਨੂੰ ਜਦੋਂ ਕਿਤੇ ਗੱਲਬਾਤ ਬਣ ਗਈ।
ਇੱਕ ਸਾਡਾ ਡਰਾਈਵਰ ਸਾਹਿਬ ਦੂਸਰੇ ਪਾਸੇ ਬੈਰਿੰਗ ਠੋਕ ਰਿਹਾ,
ਹਾਂ, ਉਹ ਮੇਰੇ ਪਿੰਡ ਦਾ ਬੰਦਾ ਸਲਿਆਣੀ ਦਾ,
ਮਾਸਟਰ ਰੂਪ ਸਿੰਘ,
ਜਿਹਦੇ ਭਾਪੇ ਦਾ ਤਜਰਬੇ ਤੇ ਚੱਲ ਰਿਹਾ ਉਹ। ਤੇ
ਹਾਂਜੀ।
ਭਾਪੇ ਦਾ ਮੁੰਡਾ
ਇਹ ਬੰਦੇ ਯਾਨੀ ਕਿ ਵੀ ਪੂਰਾ ਸਟਾਫ ਅਲੱਗ-ਅਲੱਗ ਪਿੰਡਾਂ ਦਾ, ਖੁਖਰਾਣਾ, ਸੋਸਨ
ਹੈਂ ਬਾਈ, ਫਿੱਟ ਬਹਿ ਗਿਆ ਕਿ ਚੱਕਾਂ?
ਬਘੇਲਾ
ਤੇ ਬਘੇਲਾ ਤੇ ਸਲਿਆਣੀ।
ਤੇ ਸਲਿਆਣੀ।
ਹੁਣ ਤੀ ਚੌ ਪੰਜਵਾਂ ਬੰਦਾ
ਰੋਟੀ ਵਾਲਾ ਪਤਾ ਨਹੀਂ ਕਿਹੜੇ ਪਿੰਡ ਦਾ ਹੁਣ।
ਪਤਾ ਨਹੀਂ ਕਿਹੜੇ ਪਿੰਡ ਦਾ ਅਣਜਾਲਾ ਤੇ ਕਿਹਦਾ ਦਾਣਾ ਪਾਣੀ ਲਿਖਿਆ ਤੇ ਸਾਡੀਆਂ ਰੋਟੀਆਂ ਪਕਾਉਣੀਆਂ ਕਿਹਦੇ ਹੱਥਾਂ ਤੇ ਲਿਖੀਆਂ।
ਜੇ ਕੋਈ ਵੀਰ ਸਾਡੀ ਵੀਡੀਓ ਵੇਖਦਾ ਹੋਵੇ ਤੇ ਕੋਈ ਰੋਟੀ ਪਕਾਉਣ ਵਾਲਾ ਵਧੀਆ ਜਿਹਾ ਮੁੰਡਾ, ਸੋਹਣਾ ਜਿਹਾ, ਸੁਨੱਖਾ ਜਿਹਾ, ਆ ਕੇ ਸਾਡੇ ਨਾਲ ਸੰਪਰਕ ਕਰ ਸਕਦਾ।
ਕੰਮ ਨਹੀਂ ਕਰਦੇ ਸੋਹਣਾ ਸੁਨੱਖਾ ਨਾ ਕਹਿ ਬਈ, ਰੋਟੀ ਲਾਉਣ ਵਾਲਾ ਹੀ ਕਹਿ।
ਤੇ ਹਾਂ, ਸਾਫ ਸੁਥਰਾ ਹੋਵੇ, ਸੋਹਣੇ ਸੁਨੱਖੇ ਨੂੰ ਵੀ ਸਾਫ ਸੁਥਰਾ ਗੰਧੀਲਾ ਜਾਣਾ ਹੋਵੇ।
ਹਾਂ, ਸਫਾਈ ਰੱਖਦਾ ਹੋਵੇ।
ਹਾਂ ਸਫਾਈ ਰੱਖਦਾ ਵੇ, ਆਪਦਾ ਰੋਟੀ ਟੱਕ ਲਾਉਣਾ ਜਾਣਦਾ ਵੇ।
ਹਾਂ, ਬੰਦਾ ਰੋਟੀ ਖਾਣ ਨੂੰ ਵੀ ਜੀ ਕਰੇ।
ਇੱਥੇ ਕਹਿ ਦਿੰਦੇ ਕਈ ਉੱਥੇ ਕੁੜੀਆਂ ਨੂੰ ਲਾਉਣੀ ਨਹੀਂ ਆਉਂਦੀ ਹਨਾ।
ਬੰਦੇ ਕਈ ਬਹੁਤ ਹੈਗੇ ਆ, ਜਿਵੇਂ ਹੁਣ ਆਪਾਂ ਬਾਹਰੋਂ ਕੰਮ ਕਰਕੇ ਆਏ ਆ, ਥੋੜਾ ਜਿਹਾ ਆਉਂਦਿਆਂ ਨੂੰ ਕਹਦੇ ਵੀ ਤੁਸੀਂ ਆ ਗਏ ਜੀ, ਜਿਵੇਂ ਘਰ ਵਾਲੀਆਂ ਬੰਦੇ ਦੇ ਕਰਦੀਆਂ, ਤੇ ਇੰਨੇ ਨਾਲ ਬੰਦੇ ਦਾ ਥਕੇਵਾਂ ਜਿਹਾ ਲਹਿ ਜਾਂਦਾ।
ਹਾਂ, ਸਹੀ ਗੱਲ ਆ।
ਜੇ ਆਉਂਦਿਆਂ ਨੂੰ ਕਹੇ ਓਏ ਆ ਗਏ, ਪਰ ਚੱਕ ਲੋ, ਖਾ ਲੋ ਮਨ ਇੱਥੋਂ।
ਹੈਗਾ ਵੀ
ਹਾਂ, ਇੰਨੇ ਨਾਲ ਘਰ ਦਾ ਚੇਤਾ ਨਹੀਂ ਆਉਂਦਾ।
ਹਾਂ, ਇਹੋ ਜਿਹਾ ਬੰਦਾ ਜਾਂ ਕਿਤੇ ਖੂਬਸੂਰਤ ਜਿਹਾ ਮਿਲ ਜੇ, ਹਜ਼ਾਰ ਦੋ ਹਜ਼ਾਰ ਵੱਧ ਵੀ ਦੇ ਦਿਆਂਗੇ ਆਪਾਂ।
ਆ ਬਾਈ ਯਾਰ ਗੋਰੇ ਲਵਾ ਸੱਟ ਉਹਦੇ ਨਾਲ ਭਾਲ ਜਾਈ ਬਾਹਰ।
ਠੀਕ ਹੈ ਕਿ ਨਹੀਂ ਕਾਲਿਆ?
ਹਾਂ ਹਾਂ
ਇਹੋ ਜਿਹੇ ਬੰਦੇ ਨੂੰ ਹਜ਼ਾਰ ਦੋ ਹਜ਼ਾਰ ਵੱਧ ਦਿੱਤਾ ਵੀ ਨਹੀਂ ਦੁਖਦਾ, ਜੀ ਜਿਹਾ ਲਾਈ ਰੱਖੇ।
ਸਹੀ ਗੱਲ ਆ ਬਈ। ਹਾਂ, ਹੱਸੀ ਖੇਡੀ ਜਾਵੇ ਬੰਦਾ ਕਹੀ ਐਵੇਂ।
ਹਾਂ, ਹੋਰ ਕੋਈ ਨਹੀਂ, ਜ਼ਿਆਦਾ ਨਹੀਂ ਵੀ ਬਸ ਜੀ ਜਿਹਾ ਹੀ ਲਾਉਣਾ, ਗੱਲਾਂ ਬਾਤਾਂ ਸੋਹਣੀਆਂ, ਮੱਥੇ ਤੇ ਵੱਟ ਨਾ ਪਾਵੇ।
ਹਾਂ, ਉਹ ਹੱਸੀ ਹੈ। ਹਾਂ,
ਇਹੋ ਜਿਹਾ ਕੋਈ ਇਨਸਾਨ ਜਿਹਦੇ 'ਚ ਕੁਆਲਿਟੀ ਹੋਵੇ ਤੇ ਸਾਡੇ ਨਾਲ ਸੰਪਰਕ ਕਰੇ, ਤੇ ਅਸੀਂ ਰੋਟੀ ਵਾਸਤੇ ਬੰਦਾ ਰੱਖਣਾ। ਨੰਬਰ ਆਪਣਾ ਹੈਗਾ ਤਿਰਾਸੀ ਛੇ ਸੌ ਅੱਠ ਵੀਹ ਇੱਕ ਸੌ ਨੜਿਨਵੇਂ।
ਆਉਂਦਾ ਤਾਂ ਹੈਗਾ ਫੋਨ, ਉਹ ਕਹਿੰਦਾ ਮੈਂ ਪਊਆ ਸ਼ਾਮ ਨੂੰ ਲਾਇਆ ਕਰੂੰਗਾ।
ਹਾਂ,
ਮੈਂ ਦਾਰੂ ਵਾਲੇ ਤੋਂ ਚੱਲਦਾ ਯਾਰ, ਐਵੇਂ ਆਪਾਂ ਰੋਟੀਆਂ ਨੂੰ ਝਾਕੀ ਜਾਈਏ, ਉਹ ਪ੍ਰਾਹੁਣਾ ਬਣਿਆ ਬੈਠਾ ਹੋਵੇ ਆਉਂਦਿਆਂ ਨੂੰ।
ਸ਼ਰਾਬ ਪੀਣ ਵਾਲਾ ਬੰਦਾ ਨਹੀਂ ਆਪਾਂ ਨੂੰ ਚਾਹੀਦਾ ਜੀ। ਸ਼ਰਾਬ ਪੀਣ ਨੂੰ ਅਸੀਂ ਉਹ ਤੋਂ ਮਸ਼ੀਨ ਤਾਂ ਨਹੀਂ ਚਲਾਉਣੀ, ਪਰ ਇਹ ਨਹੀਂ ਨਾ ਵੀ ਅਸੀਂ ਲੇਟ ਆਈਏ ਤੇ ਉਹ ਸਾਡੇ ਆਉਂਦਿਆਂ ਨੂੰ ਜਹਾਜ਼ ਤੇ ਚੜ੍ਹਿਆ ਹੋਵੇ,
ਨਹੀਂ, ਉਹਨੇ ਆਈ ਕਿਹਾ, ਉਹ ਕਹਿੰਦਾ ਬਾਈ ਬੇਫਿਕਰ ਹੋ ਜਾ, ਰੋਟੀ ਰਾਟੀ ਦੀ ਕਹਿੰਦਾ
ਜਾਂ ਸਵੇਰ ਵੇਖ ਕੇ ਰੋਟੀ ਨਾ ਟਾਈਮ ਨਾਲ ਪਹੁੰਚੇ,
ਅਸੀਂ ਰੋਟੀ ਮੰਗੀਏ ਤੇ ਉਹ ਕਵੇ ਤੁਸੀਂ ਕੌਣ ਆ, ਚੱਕ ਕੇ ਖਾ ਲਓ।
ਪਊਆ ਖੰਡ ਲਾਇਆ ਕਰੂੰਗਾ, ਲਾਉਂਗਾ ਸ਼ਾਮ ਨੂੰ ਕਹਿੰਦਾ, ਜੇ ਭਾਵੇਂ ਬਾਂਹ ਵਾਲਾ ਕਹਿੰਦਾ ਆਉਣ ਵਿੱਚੋਂ ਲਾਉਂਗਾ, ਮੈਂ ਕਿਹਾ ਤੁਸੀਂ ਆਉਂਗੇ ਉਦੋਂ
ਉਹ ਇੱਥੇ ਦਾਰੂ ਪੀ ਕੇ ਪਿਆ ਰਵੇ।
ਆਹ ਬੰਦਾ ਥੋੜ੍ਹਾ ਜਿਹਾ ਇਹਦੀ ਪੁੱਛ ਕੱਢਣੀ ਆ, ਆਹ ਰੂਪ ਸਿੰਘ ਦੀ, ਇਹ ਥੋੜ੍ਹਾ ਜਿਹਾ ਹਜੇ ਠੇਕੇ ਤੇ ਜਾਂਦਾ, ਬਾਕੀ ਦਾ ਸੈੱਟ ਇੱਕ ਇਹ ਆ, ਤੇ ਕੋਈ ਜਿਹੜਾ ਪੁੱਛਾਂ ਦਿੰਦਾ ਲਾਡੀ, ਉਹ ਵੀ ਹਜੇ ਸ਼ਰਾਰਤ ਕਰਦਾ, ਮੈਨੂੰ ਖਬਰ ਮਿਲੀ ਸੀ।
ਲਾਇਆ ਕਰੋ। ਹੈਂ ਆਏ ਪਾਇਆ ਆਪਾਂ ਨੂੰ ਤਾਂ ਰੋਟੀ ਦਾ ਮਸਲਾ, ਪਊਆ ਲਾਊਗਾ ਮਸ਼ੀਨ ਤੇ, ਉਹਨੇ ਕਿਹੜਾ
ਨਹੀਂ ਕਰਦੇ, ਨਹੀਂ ਕਰਦੇ, ਗੱਲ ਲੱਗ ਗਏ ਆਪਾਂ ਤਾਂ ਤਾਂ ਐ।
ਵਧੀਆ ਚੀਜ਼ ਆ।
ਮਸ਼ੀਨ ਚਲਾਉਣੀ, ਮਸ਼ੀਨ ਵਾਲਾ ਸਾਈਡ ਬੰਦੇ ਦਾ ਹੁੰਦਾ ਹਨਾ।
ਮੈਂ ਆਪ ਵੀ ਚਾਰ ਪੰਜ ਦਿਨ ਹੋ ਗਏ ਆ ਆਪਾਂ ਮਸ਼ੀਨ ਤੇ ਸ਼ਰਾਬ ਨਹੀਂ ਵਰਤਣੀ, ਬਹੁਤ ਵਧੀਆ ਨੀਂਦ ਆਉਂਦੀ ਹੈ।
ਉਹਨੂੰ ਕਹਾਂ ਬਈ ਜ਼ਿੰਮੇਵਾਰੀ, ਰੋਟੀ ਨਾ ਪੱਕੀ ਤਾਂ ਮੈਂ ਢਾਹ ਲੈਣਾ, ਲੱਗਦਾ ਤਾਂ ਮੇਰਾ ਸਾਲਾ ਹੀ ਆ ਹਨਾ, ਮੈਂ ਗੱਲ ਕਰਕੇ ਹੀ ਜਾਵਾਂਗੇ।
ਨਸ਼ੇ ਪੱਤੇ ਦੇ ਵਿੱਚ ਕੁਛ ਨਹੀਂ ਰੱਖਿਆ, ਆਪਾਂ ਤਾਂ ਸਾਰਿਆਂ ਨੂੰ ਕਹਿੰਦੇ ਹਾਂ ਵੀ ਨਸ਼ੇ ਪੱਤੇ ਤੋਂ ਦੂਰ ਰਹੋ, ਕੰਮ ਭੁਰਾ ਘੱਟ ਕਰ ਲਓ, ਕੋਈ ਗੱਲ ਨਹੀਂ, ਪਰ ਨਸ਼ੇ ਪੱਤੇ ਤੋਂ ਦੂਰ ਰਹੋ।
ਉਹੀ ਜਿਹੜਾ ਤੈਨੂੰ ਮੈਂ ਕਿਹਾ ਸੀ ਪਊਆ ਕਹਿੰਦਾ ਸੀ
ਕੰਮ ਤਾਂ ਸਾਰੀ ਉਮਰ ਕਰਨਾ, ਸਰੀਰ ਦੁਬਾਰਾ ਨਹੀਂ ਮਿਲਣਾ।
ਉਹ ਸਾਲਾ ਹੈ ਠੀਕ ਆ ਬੰਦਾ, ਹੱਸਣ ਖੇਡਣ ਲੱਗ ਗਿਆ, ਮਰਜ਼ੀ ਬੋਲੀ ਜਾਏ ਆ, ਹਾਂ ਨਹੀਂ ਜਾਂ ਮੂਹਰੋਂ ਗਲਤ ਬੋਲ ਦੂਗਾ।
ਲਾਡੀ, ਸੁਣਾ ਕੋਈ ਗੱਲਬਾਤ ਫਿਰ।
ਬਾਈ
ਚੱਲ
ਬਈ ਅੱਜ ਦਾ ਗੱਲਬਾਤ ਕੋਈ ਨਹੀਂ ਆਉਂਦੀ
ਹੈਂ,
ਅੱਜ ਦਾ ਟੇਸ਼ਨ
ਹਜੇ ਕੋਈ ਗੱਲ।
ਉਹ ਸੁਣਾ ਦੇ ਕੋਈ ਗੱਲਬਾਤ, ਕੋਈ ਪੁੱਛ ਪਾਛ ਕਢਾ ਲਈਏ।
ਬੰਦ ਕਰੀ ਬੈਠ ਬਾਈ ਦੇ ਬਾਲਾ ਸਾਡਾ ਪੂਰਾ ਹੋ ਗਿਆ, ਹੁਣ ਕੀ ਕਰੀਏ?
ਬਾਈ ਥੱਲੇ ਕੋ ਰੱਖ ਲੋ ਨਾ, ਫਿਰ ਇਹ ਤਾਂ ਪੂਰਾ ਗੱਲ ਚੱਕਿਆ ਤਾਂ ਬਣਨੀ ਆ।
ਲਿਆ ਬਾਈ ਇਹ ਰੱਖ ਯਾਰ ਕੋ ਬਾਈ ਕੋ ਲਿਆਗਾ ਕੋਈ।
ਬਾਈ ਗੋਬਿੰਦ ਗੜੀਆ। ਨਹੀਂ ਬਾਈ ਜੀ, ਐ ਨਹੀਂ ਹੋਣਾਗਾ ਇਹ।
ਗੋਬਿੰਦਗੜੀਆ।
ਲਿਆਓ ਜੀ, ਮੈਂ ਕਰਾਂ ਉਰੇ। ਲੈ ਇੱਕ ਮਿੰਟ ਛੱਡ ਵੀਰੇ।
ਚਲੋ ਠੀਕ ਆ ਜੀ, ਥੋੜਾ ਜਿਹਾ ਬੰਦੇ
ਚੱਲ
ਇੱਥੇ ਚਾਹੀਦਾ, ਇੱਥੇ
ਅੱਜ ਬਿਜ਼ੀ ਆ, ਗੈਪ ਡਰਮ ਸੈੱਟ ਕਰ ਰਹੇ
ਚੱਲ ਚੱਲ
ਨੀਵਾਂ ਹੋ ਗਿਆ ਨਾ, ਇੱਥੇ ਰੱਖੋ
ਆ।
ਲੈ
ਤਾਂ ਚੱਕ।
ਤੇ ਧੰਨਵਾਦ ਤੁਹਾਡਾ ਸਾਡੀਆਂ ਵੀਡੀਓ ਵੇਖਣ ਲਈ।
ਛੱਡ ਇੱਕ ਮਿੰਟ।
ਬੰਦਾ ਕੋਈ ਰੋਟੀਆਂ ਵਾਲਾ ਹੋਇਆ ਤਾਂ ਜ਼ਰੂਰ ਸੰਪਰਕ ਕਰੇ। ਠੀਕ ਆ ਬਾਈ ਜੀ, ਤੇ ਧੰਨਵਾਦ।
ਉਹ ਫਿਰ ਘਾਂ ਉਹ ਬਾਈ ਆਏ ਸਹੀ ਚੱਕਿਆ ਜਾਂਦਾ, ਕਿਵੇਂ ਅਸੀਂ ਚੱਕਦੇ ਊਂ ਚੀਜ਼ ਲਾ ਲਾ ਕੋਈ ਉਵੇਂ ਉਹ ਘੁੰਮ ਜਾਂਦਾ, ਫਿਰ ਸੱਟ ਮਾਰੂਗਾ ਆਪਣੇ।
ਸਾਡਾ ਚੈਨਲ YouTube ਤੇ ਤੁਹਾਨੂੰ ਪਤਾ ਹੀ ਹੈ, Harjot vloge ਸੇਖੋਂ ਸੁਲਹਾਣੀ ਵਾਲੇ, ਤੇ ਪੇਜ ਆਪਣਾ
ਇੱਟ ਲਿਆਵਾਂ
ਮਾੜਾ ਜਿਹਾ ਲਾਡੀ ਤੂੰ ਆਸਰਾ ਊਂ ਕਰ ਲਾ ਨਾ, ਉਹ ਵੇਲੇ ਚੱਕਦਾ।
ਕੰਬਾਈਨ ਲਵਰ ਜੋ ਫੇਸਬੁੱਕ ਤੇ ਚੱਲਦਾ।
ਉਹ ਪੈਪ ਤੇ ਆਂਦਾ ਛਾਂਗ ਦੇ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਪੇਜ ਨੂੰ ਲਾਇਕ, ਸ਼ੇਅਰ ਤੇ ਕਮੈਂਟ ਕਰੋ।
ਆ ਲੈ ਬਾਈ।
ਧੰਨਵਾਦ ਜੀ।